ਹਾਲੇਲੂਇਆ, ਹਾਲੇਲੂਇਆ। ਸਭ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਮੇਰਾ ਨਾਮ ਬਿੱਕਰ ਹੈ, ਪਿੰਡ ਮੇਰਾ ਵੰਝਾਂਵਾਲਾ। ਇਹ ਗਵਾਹੀ ਸਾਡੇ ਨੂੰਹ ਦੀ, ਪੋਤਰੇ ਦੀ, ਬੇਟੇ ਦੀ ਆ, ਜੋ ਬੜੀ ਵੱਡੀ ਕਿਰਪਾ ਕੀਤੀ ਪਰਮੇਸ਼ਵਰ ਨੇ ਰੱਬ ਦੇ ਦਾਸਾਂ ਦੁਆਰਾ। ਇਹਨਾਂ ਦੁਆ ਪ੍ਰਾਰਥਨਾ ਕਰਦੇ ਰਹੇ। ਸੋ ਏਡੀ ਛੋਟੀ ਉਮਰ ਦੇ ਵਿੱਚ ਬਾਹਰ ਜਾਣਾ ਬਹੁਤ ਵੱਡੀ ਗੱਲ ਆ, ਜੋ ਪਰਮੇਸ਼ਵਰ ਨੇ ਸਾਡੇ ਵਿੱਚ ਕਿਰਪਾ ਕੀਤੀ, ਜੋ ਸਾਡੇ ਪੋਤਰੇ ਨੂੰ ਹਾਂਗਕਾਂਗ ਦੀ ਧਰਤੀ ਦੇ ਵਿੱਚ ਸਹੀ ਸਲਾਮਤ ਪਹੁੰਚਾਇਆ। ਪਰਮੇਸ਼ਵਰ ਦਾ ਧੰਨਵਾਦ ਆ। ਸਭ ਕੁਝ ਰੱਬ ਦੇ ਦਾਸਾਂ ਦੀਆਂ ਦੁਆ ਪ੍ਰਾਰਥਨਾ ਸਦਕੇ ਹੀ ਹੋਇਆ। ਸੋ ਦੂਜੀ ਗਵਾਹੀ ਇਹ ਆ, ਪਿਛਲੇ ਹਫਤੇ ਦੇ ਵਿੱਚ ਅਸੀਂ ਜਦ ਪਾਤੜਾਂ ਨੂੰ ਗਏ ਸੀ ਤੇ ਗੱਡੀ ਬਰਨਾਲੇ ਦੇ ਕੋਲ ਟੋਲ ਪਲਾਜ਼ੇ ਦੇ ਉੱਤੇ ਬੰਦ ਹੋ ਗਈ। ਉਹਦਾ ਆਟੋਮੈਟਿਕ ਗੇਅਰ ਸੀ, ਗੇਅਰ ਉਹਦਾ ਗਿਆ ਅੜ ਤੇ ਉੱਥੇ ਅਸੀਂ ਬੜੇ ਪਰੇਸ਼ਾਨ ਹੋਏ ਤੇ ਉਹਨਾਂ ਨੇ, ਟੋਲ ਪਲਾਜ਼ੇ ਵਾਲਿਆਂ ਨੇ ਆਖਿਆ, "ਤੁਹਾਡੇ ਕੋਲ ਕੋਈ ਮਕੈਨਿਕ ਦਾ ਕੋਈ ਫੋਨ ਨੰਬਰ ਹੈਗਾ?" ਮੈਂ ਕਿਹਾ, "ਜੀ ਸਾਡੇ ਕੋਲ ਮਕੈਨਿਕ, ਉਹ ਤਾਂ ਬੜੀ ਦੂਰ ਆ, ਉਹ ਤਾਂ ਅਜਨਾਲੇ ਦੇ ਆ ਤੇ ਅੰਮ੍ਰਿਤਸਰ ਦੇ ਆ।" ਉਹਨਾਂ ਨੇ ਆਖਿਆ, ਕਹਿੰਦੇ ਸਾਡੇ ਇੱਥੇ ਲਾਗੇ ਮਕੈਨਿਕ ਹੈਗਾ ਵਾ, ਉਹਨੂੰ ਫੋਨ ਕਰ ਲੈਂਦੇ ਅਸੀਂ। ਉਹਨਾਂ ਨੇ ਫੋਨ ਕੀਤਾ ਤਾਂ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਕੀਤੀ ਆ ਤੇ ਗੱਡੀ ਦਾ ਗੇਅਰ ਨਹੀਂ ਨਿਕਲਣ ਡਿਆ ਤੇ ਗੇਅਰ ਪੈਣ ਨਹੀਂ ਡਿਆ। ਉਹਨੇ ਆਖਿਆ, ਕਹਿੰਦਾ ਵੀ ਇਹਨੂੰ ਟੋਚਨ ਕਰਕੇ ਤੇ ਇਹਨੂੰ ਏਜੰਸੀ ਦੇ ਵਿੱਚ ਖੜਨਾ ਪਵੇਗਾ ਤੇ 2 ਤੋਂ 3 ਦਿਨ ਲੱਗ ਸਕਦੇ ਆ। ਤੇ ਅਸੀਂ ਉਸੇ ਵੇਲੇ ਰੱਬ ਦੇ ਦਾਸਾਂ ਦੇ ਕੋਲੋਂ ਦੁਆ ਕਰਾਈ ਵੀ ਇਹ ਹੱਲ ਤਾਂ ਹੁਣ ਪਰਮੇਸ਼ਰ ਹੀ ਕਰ ਸਕਦਾ, ਹੋਰ ਤੇ ਕਿਸੇ ਕੋਲ ਹੋਣਾ ਨਹੀਂ ਆ। ਤੇ ਇਸੇ ਤਰ੍ਹਾਂ ਹੀ ਇਹਨਾਂ ਦੇ ਕੋਲੋਂ ਪਾਸਟਰ ਫਰਾਂਸਿਸ ਜੀ ਨੂੰ ਫੋਨ ਲਾਇਆ ਤੇ ਇਹਨਾਂ ਨੇ ਜਦੋਂ ਦੁਆ ਕੀਤੀ ਕਿ ਇਹਨਾਂ ਨੇ ਆਖਿਆ, ਇੰਨੀ ਗੱਲ ਕੀਤੀ, ਕਹਿੰਦੇ ਹੁਣੇ ਹੀ ਹੁਣੇ ਹੀ ਇਹਨੇ ਸਟਾਰਟ ਹੋ ਜਾਣਾ ਤੇ ਹੁਣੇ ਹੀ ਇਹਨੇ ਤੁਰ ਪੈਣਾ। ਤੇ ਮੈਂ ਇਹਨਾਂ ਦੱਸਿਆ, ਮੈਂ ਸੰਤ ਜੀ, ਉਹਨਾਂ ਨੇ ਮਕੈਨਿਕ ਨੇ ਤੇ ਆਖਿਆ, ਕਹਿੰਦੇ 2 ਦਿਨ ਲੱਗਣੇ ਆ। ਤੇ ਕਹਿੰਦੇ ਯਿਸੂ ਸਾਡਾ ਵੱਡਾ, ਆਂਹਦੇ ਹੁਣੇ ਹੀ ਇਹ ਸਟਾਰਟ ਹੋਏਗੀ ਤੇ ਹੁਣੇ ਤੁਰੇਗੀ। ਸੱਚਮੁੱਚ ਜਦੋਂ ਦੁਆ ਕੀਤੀ ਇਹਨਾਂ ਨੇ, 2 ਮਿੰਟ ਬਾਅਦ ਇਹ ਸੈਲਫ ਮਾਰਿਆ ਤੇ ਗੱਡੀ ਦਾ ਗੇਅਰ ਕੱਢਿਆ ਤੇ ਗੱਡੀ ਦਾ ਗੇਅਰ ਨਿਕਲ ਗਿਆ ਤੇ ਪੈ ਵੀ ਗਿਆ। ਤੇ ਪਰਮੇਸ਼ਰ ਦਾ ਧੰਨਵਾਦ ਆ। ਉਹ ਗੱਡੀ ਅਸੀਂ ਦੇ ਕੇ ਵਿੱਚ ਤੇ ਪਰਸੋਂ ਕੱਲ੍ਹ ਹੀ ਗੱਡੀ ਇੱਕ ਐਂਡੈਵਰ ਲੈ ਕੇ ਆਏ ਆ। ਉਹ ਪਰਮੇਸ਼ਰ ਨੇ ਸਾਨੂੰ ਉਹ ਹੋਰ ਨਵੀਂ ਗੱਡੀ ਦੇ ਨਾਲ ਬਲੈਸ ਕੀਤਾ। ਪਰਮੇਸ਼ਰ ਦਾ ਧੰਨਵਾਦ ਆ। ਸਭੋ ਕੁਝ ਜਲਾਲ ਪਰਮੇਸ਼ਰ ਤੇ ਰੱਬ ਦੇ ਦਾਸਾਂ ਨੂੰ, ਸਾਰੇ ਭੈਣ ਭਾਈਆਂ ਨੂੰ ਜੈ ਮਸੀਹ।
ਜ਼ੋਰ ਨਾਲ ਅਸੀਂ ਪਰਮੇਸ਼ਰ ਦੀ ਮਹਿਮਾ ਕਰਾਂਗੇ।